ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲਾ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਤੇ ਇੱਕ ਤੁਹਾਨੂੰ ਝੋਟੀ ਦਿਖਾ ਦਿਆਂ ਚੰਗੀ ਸੂਈ ਸਵਾਈ, ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ। ਜੇਰ ਇਹਦੀ ਪ੍ਰੋਪਰ ਆ ਪਈ ਹੈ ਜੀ, ਗੱਲਬਾਤ ਕਰਾਵਾਂ ਕਿਹੜਾ ਸੂਆ ਸੂਈ ਹੈ ਜਾਂ ਕੀ ਦਿੱਤਾ ਜਾਂ ਕਿੰਨਾ ਦੁੱਧ ਬਾਅਦ ਦੇ ਥੱਲੇ ਪਹਿਲੇ ਸੂਏ ਦਾ ਸੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰ?
ਹਾਂ ਜੀ, ਹਾਂ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
78891 82184 ਵੀਰੇ।
78891 82184।
84।
ਪਿੰਡ ਆਪਣਾ ਜੀ?
ਠੀਕਰੀਵਾਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ ਵੀ ਬਰਨਾਲਾ।
ਹਾਂ, ਤਹਿਸੀਲ ਵੀ ਬਰਨਾਲਾ।
ਤੇ ਨੇੜੇ ਫਿਰ ਕਿਹੜੇ ਪਿੰਡ ਆ ਗਏ? ਬਰਨਾਲਾ ਹੀ ਆ ਗਿਆ ਮੇਨ।
ਬਰਨਾਲੇ ਹੀ ਆਪਾਂ ਦਾ ਖਾਸ।
ਓਕੇ, ਤੇ ਵਪਾਰ ਦਾ ਹੀ ਕੰਮ ਆ ਹਨਾ ਆਪਣਾ?
ਵਪਾਰ ਦਾ।
ਸਾਫ ਸੁਥਰਾ ਕੰਮ ਆ ਵਪਾਰ ਦਾ। ਤੇ ਜਿਹੜੀ ਆਪਾਂ ਝੋਟੀ ਦੇਖੀ ਨੇ ਬਾਈ ਜੀ ਸਕਰੀਨ ਤੇ, ਜੇਰ ਇਹਦੀ ਆ ਪਈ ਆ ਕੰਪਲੀਟ। ਤੇ ਕਦੋਂ ਸੂਈ ਹੈ ਜੀ?
2-2.5 ਘੰਟੇ ਹੋਏ ਨੇ ਬਈ ਸਾਰੇ।
2 ਤੋਂ 2.5 ਘੰਟੇ। ਕਿਹੜਾ ਸੂਆ ਸੂਈ ਹੈ ਵੀਰੇ?
ਦੂਜੇ ਸੂਏ ਸੂਈ।
ਦੂਜਾ ਸੂਆ ਸੂਪੀ। ਕੀ ਦੇਤਾ ਇਹਨੇ?
ਕੱਟੀ ਦਿੱਤੀ ਆ।
ਕੱਟੀ ਦਿੱਤੀ, ਚੰਗੀ ਆ ਹਨਾ?
ਪੂਰੀ ਕੱਟੀ, ਹਲੇ ਸਰ ਖੜਾ ਹੀ ਨਹੀਂ ਜਾਂਦਾ ਫਰਸ਼ ਤੇ, ਪੈਰ ਚੱਲ ਛੜੇ।
ਤੇ ਜੇ ਆਪਾਂ ਗੱਲ ਕਰ ਲਈਏ ਝੋਟੀ ਦੇ ਕੱਦ ਕਾਠ ਦੀ ਹਨਾ, ਸਾਈਜ਼ ਫੁੱਲ ਤੇ ਥਣ ਚਾਰੇ ਨਿਖੜਵੇਂ ਗੈਪ ਤੇ।
ਕੱਦ ਕਾਠ ਪੂਰਾ ਫੁੱਲ ਆ, ਫੁੱਲ ਆ। ਹਾਂ
ਤੇ ਐਤਕੀ ਬਾਈ ਕਿੰਨੀ ਕਮੀ ਦਾ ਪਤਾ ਤੋਂ ਲਾ ਸਕਦੇ?
15 ਕਿਲੋ ਝੋਟੀ ਦਊਗੀ ਵੀਰੇ ਨਾਰਮਲ।
ਤੇ ਬਾਕੀ ਦਾ ਸਿੰਗ ਸੱਲਾ ਚੈੱਕ ਕਰਾ ਦਈਏ।
ਸਿੰਘ ਤਾਂ ਘੜਕੀ ਲਾਇਆ ਹੁੰਦਾ ਜਿਵੇਂ।
ਦੇਖੋ ਜੀ, ਫੁੱਲ ਬਰੀਡ ਦੇ ਵਿੱਚ ਸਿੰਗ ਪਿਓਰ ਜੈਡ ਬਲੈਕ ਆਪਾਂ ਕਹਿ ਸਕਦੇ, ਜਿੰਨੇ ਕੁ ਵਾਲ ਪੂਛ ਦੇ ਵਿੱਚ ਚਿੱਟੇ ਚਾਹੀਦੇ ਉਨੇ ਕੀ ਹਨਾ।
ਹਾਂ
ਲਿਆਓ ਜੀ ਇਹਨੂੰ ਤੋਰਾ ਕਰਾ ਕੇ ਚੈੱਕ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਰਹੇ ਚੰਗੇ। ਤੁਸੀਂ ਬਾਈ ਨੇ 15 ਕਿਹਾ, ਤੁਸੀਂ 14 ਮੰਨ ਕੇ ਭਾਵਾਂ ਦੀ ਪਰਚੇਜ ਕਰ।
ਨਹੀਂ ਦਊਗੀ ਵੀਰੇ, ਥਣ ਦੇ ਕਿੰਨਾ ਤਕੜਾ ਲੱਗਿਆ ਵਾ ਝੋਟੀ ਨੂੰ, ਪਲੂਣ ਦਾ ਦੇਖ।
ਓਕੇ ਜੀ। ਬਾਕੀ ਦੀ ਗੱਲ ਤੋਰਾ ਤਾਰਾ ਹਨਾ, ਚਾਰ ਚਪੇਰੇ ਦੀ ਇੱਕ ਨੰਬਰ ਆ ਗਈ, ਥਣ ਲੇਵੇ ਦੀ ਪੂਰੀ ਸਾਫ।
ਹਰਿਆਣੇ ਚੋਂ ਲਈ ਵੀ ਆਪਣੀ ਰੀਜਨਲ।
ਰਿੰਗ ਸਿੰਗ ਆਪਾਂ ਕਹਿ ਸਕਦੇ ਹਾਂ ਹਨਾ। ਆਹ ਦੇਖੋ ਜੀ। ਬਾਕੀ ਦੀ ਗੱਲ ਜੇ ਤੁਸੀਂ ਝੋਟੀ ਨੂੰ ਸਮਾਰ ਕੇ ਗੌਰ ਨਾਲ ਦੇਖੋ, ਹਰਿਆਣੇ ਦੀ ਝਲਕ ਝੋਟੀ ਚੋਂ ਪੈਣੀ ਹੈ ਹਨਾ। ਆਹ ਦੇਖੋ ਜੀ।
ਪੂਰੇ ਏਰੀਏ ਚੰਗੇ ਚੋਂ ਲਈ ਵੀ ਆ ਵੀਰੇ ਆਪਣੀ।
ਓਕੇ ਓਕੇ। ਤੇ ਬਾਕੀ ਦਾ ਜਿਹੜਾ ਇਹਦਾ ਕੱਦ ਕਾਠ ਆ ਤੇ ਜਿਹੜੀ ਸ਼ਾਈਨਿੰਗ ਆ ਚੰਗੀ, ਆਪਾਂ ਨਵਾਈ ਨਮੂਈ ਹੈ ਨਹੀਂ ਹਨਾ।
ਹਲੇ ਫਿਰ ਸੂਈ ਨੂੰ 2 ਘੰਟੇ ਹੋਏ ਨੇ ਨਾ ਹਲੇ, ਪਾਣੀ ਫਿਰ ਕਾਹਨੂੰ ਤਾਜੀ ਤੇ ਪਾਉਣਾ।
ਓਕੇ, ਆਹ ਦੇਖੋ ਜੀ, ਚੰਗੇ ਥਣ ਲੇਵੇ ਦੀ ਆ ਗਈ। ਰੇਟ ਡਿਟੇਲ ਸਭ ਕੁਝ ਪੁੱਛ ਕੇ ਦੱਸਾਂਗੇ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਤੇ
ਹਲੇ ਤਾਂ ਭਲਾ ਭੁਲਾ ਵੀ ਨਹੀਂ ਮਾੜੇ ਮੋਟਾ ਫਰਕ।
ਜੇਰੇ ਦੀ ਆਪ ਹੀ ਆ ਕੰਪਲੀਟ। ਤੇ ਲੇਵਾ ਕਰੋ ਨੇੜ ਤੋਂ ਚੈੱਕ, ਇੱਕ ਨੰਬਰ ਲੇਵਾ ਤੇ ਥਣ ਥੁਣ ਬੜਾ ਵੀਰੇ ਚੰਗਾ ਸਿੱਟਿਆ ਹਨਾ।
ਥਣ ਤਾਂ ਜਿਹੋ ਜਿਹਾ ਲੱਗਿਆ ਉਹ ਜਿਹੇ ਚੋਣ ਲੱਗਿਆ ਨੂੰ।
ਓਕੇ ਜੀ, ਉਹੋ ਜਿਹੇ ਚੋਣ ਬਾਈ ਕਹਿੰਦਾ ਚੰਗੇ ਥਣ ਹਵਾਨੇ ਦੀ ਤੇ ਚੰਗੀ ਤੁਹਾਨੂੰ ਝੋਟੀ ਕਵਰ ਕਰਕੇ। ਤੇ ਲਾਓ ਫਿਰ ਜੀ ਬੱਚਾ ਦਿਖਾ ਦਈਏ ਧਾਰਾਂ ਧੂਰਾਂ। ਬਾਕੀ ਦੀ ਗੱਲ ਜਿਹੜਾ ਇਹਨੇ ਬੱਚਾ ਦਿੱਤਾ ਕਰਮ ਵਾਲੀ ਨੇ, ਬਹੁਤ ਚੰਗਾ ਬੱਚਾ ਦਿੱਤਾ ਹਨਾ,
ਹਾਂ ਕੱਟੀ ਦਿੱਤੀ ਆ।
ਕੱਟੀ ਦਿੱਤੀ ਆ ਆਪ ਜਰੋਤੀ ਮਾਂ ਚੰਗੀ ਆ, ਧੀ ਨੇ ਤਾਂ ਚੰਗੀ ਹੋਣਾ ਹੀ ਆ। ਆਹ ਦੇਖੋ, ਤੇ ਕੋਈ ਵਾਸਤਾ ਹੀ ਨਹੀਂ ਹਨਾ, ਜਿਵੇਂ ਸੂ ਕੇ ਹਟੀ ਆ, ਜਿਵੇਂ ਮਰਜ਼ੀ ਬੈਠੀ ਚਲੋ ਥੱਲੇ।
ਮੈਂ ਕਿਹਾ ਕੋਈ ਦੋਨੇ ਮਗਰ ਦੀ ਬਹਿ ਜਾ ਚਾਹੇ ਮੂਹਰ ਦੀ ਬਹਿ ਜਾ, ਕੁਛ ਵੀ ਨਹੀਂ ਕਹਿੰਦੀ।
ਓਕੇ ਜੀ, ਓਕੇ ਜੀ, ਮਾਰ ਦਿਓ ਧਾਰਾਂ ਫਿਰ।
ਪਾਣੀ ਦੇ
ਬਾਕੀ ਗੱਲ ਆਪਣੀ ਗੱਭਣ ਪੂਰੀ ਪਾਸ ਕਰੀ ਵੀ ਹੁੰਦੀ ਆ ਹਨਾ।
ਹਾਂ, ਧਰਤੀ 'ਚ ਗਲੀਆਂ ਕਰਦੀ ਆ ਲੈ।
ਓਕੇ ਆ ਜਮਾ, ਥੱਲਾ ਹੱਥ ਲਾਇਆ ਨਹੀਂ ਤੇ
ਮੁੱਕਦੀ ਮੱਕਦੀ ਨਹੀਂ, ਗਾੜੀ 2 ਕਿਲੋ ਦੀ ਨਿਕਲੂ ਇਹਦੀ।
ਨਿਕਲਣੇ ਨਿਕਲਣਾ ਵੀਰੇ। ਬਾਕੀ ਦਾ ਇਹ ਕੰਪੈਕਟ ਤੇ ਫਿੱਟ ਫਾਟ ਹਵਾਨੇ ਦੀ ਹਨਾ।
ਲੈ ਐਨੂੰ ਕਰਕੇ ਦਿਖਾ ਦੇ, ਖੜ ਜਾ,
ਧਾਰਾਂ ਧੂਰਾਂ ਦੀ ਇੱਕ ਨੰਬਰ ਜੀ। ਆਹ ਦੇਖੋ।
ਦਿਖਾ ਦੀ ਲੈ।
ਮਾਰ। ਬਾਕੀ ਦੀ ਗੱਲ ਜੇ ਮੈਂ ਧੱਕ ਗਿਆ ਆਪਾਂ ਪਰੇ ਨੂੰ ਕਰ ਲਈ, ਇਹਨੂੰ ਕੋਈ ਪਰਵਾਹ ਨਹੀਂ ਹਨਾ। ਆਹ ਦੇਖੋ ਜੀ,
ਗਲੀਆਂ ਕਰ ਦੂ ਧਰਤੀ 'ਚ
ਮੂਲੇ ਜੋ ਮਾਰਦੇ ਚਾਰ ਕ ਸਵਾਦ ਜਿਹਾ ਆਉਂਦਾ ਹਨਾ।
ਪੂਰਾ। ਮੈਂ ਕਿਹਾ ਚੋਣ ਮੋਟਾ ਮੋਟਾ, ਚਾਹੇ ਬੁੜੀ ਚੋਲੇ, ਬੰਦਾ ਚੋਲੇ, ਚਾਹੇ ਜਵਾਕ ਚੋਲੇ ਯਾਰ।
ਓਕੇ ਜੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਤੁਸੀਂ।
ਮਗਰ ਦੀ ਬਹਿ ਜਾ, ਬਾਹਲੀ ਪੁੰਨੀਆਂ ਲੈ।
ਲੈ ਦੇਖੋ ਜੀ, ਤਸੱਲੀ ਵਾਲੇ ਪਸ਼ੂ ਹੁੰਦੇ ਆ ਇਹ ਜੇ ਹਨਾ।
ਹਾਂ, ਪੂਰੀ ਪੂਰੀ ਇੱਕ ਨੰਬਰ ਝੋਟੀ ਆ ਯਾਰ। ਲੈ ਪੂਰੀ ਐਨ ਪਿੱਠ ਦੇਖ ਕਿੱਡੀ ਆ, ਕੱਦ ਦੇਖ ਕਿੱਡਾ ਲੈ।
ਓਕੇ ਵੀਰੇ ਯਾਰ। ਚੰਗੀ ਹੈ ਜੀ। ਬਾਕੀ ਜੇਰ ਕੰਪਲੀਟ, ਕੱਦ ਬਹੁਤ ਬਾਈ ਤੇਰਾ 6 ਫੁੱਟ ਹੈਗਾ, 6 ਫੁੱਟ ਬਾਈ ਦਾ ਵੀ ਕੱਦ ਆ।
ਹਾਂ, ਪਿੱਠ ਪੁੱਠ ਦੇਖ ਝੋਟੀ ਦੀ ਕਿੱਡੀ ਆ।
ਪਿੱਠ ਚੜਾਈ ਚੜੂਈ ਚੰਗੀ ਹੈ ਨਾ ਤਾਂ ਦੀ।
ਹਾਂ
ਤੇ ਬਾਕੀ ਦਾ ਸਿੰਗਲ ਹੱਡੀ ਦੀ ਆ ਗਈ, ਉਵੇਂ ਨਹੀਂ ਗੱਲ, ਇਹ ਵਾਧੂ ਫੈਟ ਨਹੀਂ ਝੋਟੀ ਦੇ, ਦੁੱਧ ਵਾਲੀ ਆ।
ਹਾਂ ਹਾਂ, ਦੁੱਪੜ ਦੀ ਨਹੀਂ, ਦੁੱਧ ਵਾਲੀ ਆ ਵੀਰੇ।
ਤੇ ਕੀ ਡਿਮਾਂਡ ਆ ਗਈ ਬਾਈ?
ਡਿਮਾਂਡ ਫੋਨ ਤੇ ਹੋਊਗੀ, ਹੋਊ ਜਾਇਜ਼।
ਜਮਾ ਜਾਇਜ਼ ਹੋਊਗੀ ਝੋਟੀ ਦੇ ਹਿਸਾਬ ਨਾਲ।
ਹਾਂ ਹਾਂ ਹਾਂ
ਤੇ ਬਾਕੀ ਦੇ ਇੱਕ ਨਹੀਂ ਦੋ ਲੈ ਜਾਣਗੇ।
ਹਾਂ, ਕੱਟੀ ਬਹੁਤ ਸੋਹਣੀ ਆ, ਹਲੇ ਤਾਂ ਖੜੀ ਜੀ ਘੱਟ ਹੋਇਆ ਜਾਂਦਾ, ਹਲੇ ਸੂਈ ਨੂੰ ਥੋੜਾ ਟਾਈਮ ਹੋਇਆ ਕਰਕੇ।
ਕੱਟੀ। ਓਕੇ ਜੀ, ਨੰਬਰ ਬੋਲ ਦਈਏ ਬਾਈ ਫੇਰ ਤੋਂ।
78891 82184, ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ।
ਪਿੰਡ ਆਪਣਾ ਠੀਕਰੀ ਵਾਲਾ, ਜ਼ਿਲ੍ਹਾ ਤਹਿਸੀਲ ਵੀ ਬਰਨਾਲਾ, ਨਜ਼ਦੀਕ ਬਾਈਆਂ ਦੇ ਬਰਨਾਲਾ। ਜੇਰ ਕੰਪਲੀਟ, ਸਾਰਾ ਓਕੇ ਆ ਸਭ ਕੁਛ। ਹੁਣ ਤਾਂ ਤੁਸੀਂ ਲਿਜਾ ਕੇ ਦੁੱਧ ਹੀ ਚੋਣਾ ਇਹਦਾ। ਤੇ ਇੱਕ ਝੋਟੀ ਸੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਇੱਕ ਦਿਖਾਤੀ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।